ਹੋ ਜੀ ਆਪੇ ਮਦਦ ਨੂੰ ਪਣੀ ਟਿੰਕਰ ਵਾਹਿਗੁਰੂ ਦੀ ਕਾਲ ਸਾਹਿਬ ਵਾਹਿਗੁਰੂ ਦੀ ਖਿਫਤੇ ਅਸੀਂ ਜਦੋਂ ਅਰਦਾਸ ਕਰਦੇ ਹਾਂ ਦੁਨੀਆਂ ਦੇ ਕਿਸੇ ਵੀ ਕਿਤੇ ਦੇ ਵਿੱਚ ਬੈਠੇ ਹੋਈਏ ਤੇ ਹਰ ਰੋਜ਼ ਅਸੀਂ ਅਰਦਾਸ ਦੇ ਵਿੱਚ ਇਹ ਬੋਲ ਆਖਦੇ ਹਾਂ ਕਿ ਜਿਨ੍ਹਾਂ ਗੁਰਦੁਆਰਿਆਂ ਵਰਤਾਂ ਮਾ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ دیدਾਰ ਤੇ ਸੇਵਾ ਸੰਭਵ ਦਾ ਦਾਤ ਖਾਲਸਾ ਦੀ ਤੁਮਕ ਕਿਉਂਕਿ ਕੁਝ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਰ ਚ ਰਾਏਪੋਏ ਦੀ ਤਲਵੰਡੀ ਜੇਰੀ ਨਨਕਾਣਾ ਸਾਹਿਬ ਹੋਇਆ ਇਸ ਕਰਕੇ ਹਰ ਸਿੱਖ ਦੀ ਤਾਂਗਾ ਕਿ ਉਹ ਨਨਕਾਣਾ ਸਾਹਿਬ ਜਾਵੇ ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਇਹ ਮubarakt ਧਰਤੀ ਆ ਉਹਨੂੰ ਸਜਦਾ ਕਰੇ ਔਰ ਉੱਥੇ ਹੀ ਸਾਡੇ ਗੁਰਦੁਆਰਾ ਪੰਜਾ ਸਾਹਿਬ ਜੁਨਾ ਮੰਡੀ ਲਾਹੌਰ ਗੁਰਦੁਆਰਾ ਦੇਹਰਾ ਸਾਹਿਬ ਤੇ ਸੈਂਕੜੇ ਗੁਰਦੁਆਰੇ ਗੁਰਧਾਮ ਆ ਤਾਂ ਮੈਂ ਤੇ ਇਹ ਗੁਰੂ ਅਗੇ ਅਰਦਾਸ ਵੀ ਕਰਦਾ ਕਿ ਕਦੀ ਇਹੋ ਜਿਹਾ ਸਮਾਂ ਵੀ ਆਵੇ ਕਿ ਸਾਡੀ ਕੌਮ ਨੂੰ ਇਹਨਾਂ ਗੁਰਦੁਆਰਿਆਂ ਗੁਰਧਾਮਾਂ ਦੇ ਤੁੱਲੇ ਦਰਸ਼ਨ ਦੇ ਤਾਰੇ ਵੀ ਹੁਣ ਕੇ ਸੇਵਾ ਸੰਭਾਲ ਵੀ ਆ ਗਈ। ਬਾਕੀ ਹਰ ਸਿੱਖ ਜਿਹੜਾ ਵਾ ਆਪਣੇ ਮੁਰਜ ਗੁਰਸਥਾਨਾਂ ਦੇ ਪ੍ਰਤੀ ਭਾਵਨਾ ਰੱਖਦਾ ਤੇ ਮੈਂ ਸਮਝਦਾ ਵੀ ਜਿਹੜੀ ਜਿਹੜੀ ਵੀ ਸੰਗਤ ਹਾਦਿਕ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਚੱਲੀ ਆ ਇਹ ਬੜੀ ਭਾਗਾਂ ਵਾਲੀ ਸੰਗਤਾਂ ਇਹਨਾਂ ਨੂੰ ਉਹਨਾਂ ਸਥਾਨਾਂ ਦੇ ਦਰਸ਼ਨ ਹੋਣੇ ਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਬਚਪਨ ਬਤੀਤ ਕੀਤਾ ਔਰ ਜਿੱਥੇ ਸਾਡਾ ਬਹੁਤ ਸਾਰਾ ਜਿਹੜਾ ਇਤਿਹਾਸ ਸਾ ਪਿਆ ਸਾਡਾ ਲਾਹੌਰ ਵਾਲਾ ਕਿਲਾ ਵੀ ਉੱਥੇ ਹੀ ਆ ਜਿੱਥੇ ਸਾਡਾ ਕਿਸੇ ਸਮੇਂ ਥਾਲ ਸਈ ਨਿਸ਼ਾਨ ਸਾਹਿਬ ਝੂਲਦਾ ਹੀ ਬਾਕੀ ਮੈਂ ਪਹਿਲੀ ਵਾਰੀ ਨਹੀਂ ਚੱਲਿਆ ਮੈਂ ਤੇਜੀ ਵਾਰੀ ਚੱਲਿਆ ਸਿੰਘ ਸਾਹਿਬ ਕਰਤਾਰਪੁਰ ਸਾਹਿਬ ਲੰਗਾ ਹਲੇ ਵੀ ਬੰਦ ਹੈ ਹੁਣ ਭਾਵੇਂ ਵੀਜ਼ੇ ਦੇ ਦਿੱਤੇ ਗਏ ਪਰ ਉਹ ਲੰਗਾ ਨਹੀਂ ਖੁੱਲਿਆ ਜਾ ਰਿਹਾ ਸਰਕਾਰ ਨੂੰ ਮੈਨੂੰ ਲੱਗਦਾ ਕਿ ਲੰਗਾ ਜਲਦੀ ਖੁੱਲੂਗਾ ਕਿਉਂਕਿ ਜਿਵੇਂ ਪਹਿਲਾਂ ਜੱਥੇ ਜਾਣ ਤੋਂ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਸੀ ਇੱਕ ਵਾਰੀ ਨਾ ਵੀ ਹੋਈ ਪਰ ਉਹਦੇ ਤੋਂ ਬਾਅਦ ਜਿਹੜੀਆਂ ਸਿੱਖਾਂ ਦੀਆਂ ਅਰਦਾਸਾਂ ਵਾਂ ਉਹਨਾਂ ਅਰਦਾਸਾਂ ਨੂੰ ਅਕਾਲ ਪੁਰਖ ਨੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਉਹਨਾਂ ਦੇ ਦਿਲਾਂ ਦੇ ਉੱਤੇ ਅਸਰ ਕੀਤਾ ਔਰ ਭਾਰਤ ਸਰਕਾਰ ਨੇ ਜੱਥੇ ਨੂੰ ਜਾਣ ਦੀ ਜਾਰੀ ਰੱਖੀ ਜਿਹਦੇ ਲਈ ਸਰਕਾਰ ਦਾ ਧੰਨਵਾਦ ਵੀ ਆ ਕਿਉਂਕਿ ਇਹ ਚੰਗੀ ਪਹਿਲ ਕਦਮੀ ਆ ਤੇ ਬਾਕੀ ਜਿਹੜਾ ਲਾਂਗਾ ਵਾ ਮੈਨੂੰ ਲੱਗਦਾ ਕਿ ਇਹ ਵੀ ਛੇਤੀ ਭੁੱਲੂਗਾ ਜੱਥਾ ਜਦੋਂ ਆਜੂਗਾ ਉਸ ਤੋਂ ਬਾਅਦ ਸ਼ਾਇਦ ਛੇਤੀ ਲਾਂਗਾ ਖੁੱਲ ਜੇ ਕਿਉਂਕਿ ਲਾਂਗਾ ਕੱਲਾ ਸਾਡਾ ਜਾਣ ਦਾ ਇੱਕ ਤਰੀਕਾ ਹੀ ਨਹੀਂ ਲਾਂਗਾ ਦਿਲਾਂ ਨੂੰ ਜੋੜਦਾ ਲਾਂਗਾ ਜਿਹੜਾ ਵਾ ਉਹ ਦੋਵੇਂ ਪਾਸੇ ਪੁੱਲ ਦਾ ਕੰਮ ਵੀ ਕਰਦਾ ਤੁਹਾਨੂੰ ਪਤਾ ਵੀ ਜਦੋਂ ਤੋਂ ਲਾਂਗਾ ਖੁੱਲਿਆ ਬਹੁਤ ਸਾਰੇ ਲੋਕ ਜਿਹੜੇ ਵਿਛੜੇ ਸੀ ਉਹ ਇੱਕ ਦੂਜੇ ਨੂੰ ਮਿਲੇ ਵੀ ਕਈ ਭੈਣ ਭਰਾਵਾਂ ਦਾ ਮਿਲਾਪ ਹੋਇਆ ਤੋਂ ਜਿਹੜੇ ਕਦਮਾਂ ਦੇ ਨਾਲ ਵੀ ਕੋਈ ਵਿਛੜਿਆ ਮਿਲਦਾ ਵਾ mohabbat ਵੱਧਦੀ ਉਹ ਚੰਗਾ ਵਾ ਤੇ ਬਾਕੀ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ ਠਾਰਾਉਣੀ ਬਰੇ ਕਰਤਾਰਪੁਰ ਸਾਹਿਬ ਦੀ ਦਿੱਤੇ ਤੋਂ ਸਿੱਖ ਕੌਮ ਦੀ ਭਾਵਨਾ ਮੀਆਂ ਭਾਵਨਾ ਤੇ ਵੀ ਹੈ ਜੀ ਵੀ ਲਾਂਗਾ ਵੀ ਖੁੱਲੇ ਤੇ ਬਿਨਾ ਪਾਸਪੋਰਟ ਤੋਂ ਆਧਾਰ ਕਾਰਡ ਦੇ ਉੱਤੇ ਵੀ ਦਰਸ਼ਨ ਤਿਦਾਰੇ ਜਿਹੜੇ ਆ ਉਹ ਕਰਤਾਰਪੁਰ ਸਾਹਿਬ ਦੇ ਹੁਣ ਲੱਗਦਾ ਵਾ ਵੀ ਗੁਰੂ ਕਿਰਪਾ ਕਰੂ ਮੈਂ ਨਨਕਾਣਾ ਸਾਹਿਬੇ ਅਰਦਾਸ ਵੀ ਕਰਕੇ ਆਉਂਗਾ ਔਰ ਇੱਥੇ ਵੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਅਰਦਾਸ ਕਰਦਾ ਤੇ ਪਾਤਸ਼ਾਹ ਕਿਰਪਾ ਕਰੇ ਜਲਦੀ ਤੋਂ ਜਲਦੀ ਸਾਡਾ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲੰਘਦਾ ਵਾ ਉਹ ਵੀ ਖੁੱਲ ਜਾ ਗੁਰਪੁਰ ਮੌਕੇ ਸੰਗਤ ਦੇ ਨਾਮ ਕੋਈ ਖਾਸ ਸੰਦੇਸ਼ ਕਿਉਂਕਿ ਕੱਲ ਤੁਸੀਂ ਪਾਕਿਸਤਾਨ ਹੋਗੇ ਦੇਖੋ ਸੰਦੇਸ਼ ਤੇ ਗੁਰੂ ਦਾਵਾ ਗੁਰੂ ਸਾਹਿਬ ਨੇ ਤਿੰਨ ਸਨਹਿਰੀ ਸਿਧਾਂਤ ਦਿੱਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਅੱਜ ਕਿਰਤ ਦੀ ਵੀ ਆਪਾਂ ਨੂੰ ਪਤਾ ਵੀ ਬਹੁਤ ਲੋੜ ਆ ਜਿਹੜਾ ਕਿਰਤ ਕਰਨ ਵਾਲਾ ਬੰਦਾ ਵਾ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਤੈਅ ਕਰਦਾ ਕਿਰਤ ਕਰਦਿਆਂ ਰੱਬ ਨੂੰ ਚੇਤੇ ਰੱਖਣਾ ਨਾਮ ਜਪਣਾ ਜਿਹੜਾ ਨਾਮ ਜਪਦਾ ਉਹ ਹਰੇਕ ਵਿੱਚ ਰੱਬ ਨੂੰ ਵੇਖਦਾ ਕਿਸੇ ਨਾਲ ਬੇਇਨਸਾਫੀ ਨਹੀਂ ਕਰਦਾ ਕਿਸੇ ਦਾ ਹੱਕ ਨਹੀਂ ਖਾਂਦਾ ਤੋਂ ਅਸੀਂ ਬਾਣੀ ਦੇ ਨਾਲ ਜੁੜ ਗਏ ਵੰਡ ਛਕੋ ਦਾ ਸਿਧਾਂਤ ਵੀ ਗੁਰੂ ਨੇ ਦਿੱਤਾ ਜਦੋਂ ਗੁਰੂ ਸਾਹਿਬ ਨੂੰ ਸਿੱਧਾ ਨੇ ਇੱਕ ਤਿਲ ਦੇ ਤਾ ਇਹ ਵੀ ਪਾਤਸ਼ਾਹ ਵਾਲਾ ਵੰਡ ਕੇ ਦਿਖਾਓ ਤੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਆਖਿਆ ਵੀ ਆ ਜਿਹੜਾ ਸਿੱਧਾਂ ਦਾ ਲੋਟਾ ਵਾ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਸਾਫ਼ ਕਰੋ ਫਿਰ ਉਹਦੇ 'ਚ ਪਾਣੀ ਪਾ ਕੇ ਘੋਟੋ ਤੇ ਘੋਟ ਕੇ ਜਦੋਂ ਫਿਰ ਰਗੜ ਕੇ ਤੇ ਸਾਹਿਬ ਨੇ ਕਿਹਾ ਵੀ ਚੂਲਾ ਚੂਲਾ ਸਭ ਨੂੰ ਛਕਾਓ ਆਪ ਵੀ ਛਕੋ ਮੈਨੂੰ ਵੀ ਪੁਰਾ ਜਿਹੜਾ ਵੰਡ ਛਕੋ ਦਾ ਸਿਧਾਂਤ ਆ ਜਿਹਦੇ ਤੱਕ ਗੁਰੂ ਕੇ ਲੰਗਰ ਚੱਲਦੇ ਆ ਗਰੀਬਾ ਲੋਟ ਮੰਦਾਂ ਦੀ ਸੇਵਾ ਚੱਲਦੀ ਆ ਗੁਰੂ ਨਾਨਕ ਪਾਤਸ਼ਾਹ ਦੇ ਇਹ ਤਿੰਨ ਸੁਨਹਿਰੀ ਸਿਧਾਂਤ ਕਿਰਤ ਕਰੋ ਨਾਮ ਜਪੋ ਵੰਡ ਛਕੋ ਇਹਦੇ ਤੇ ਪਹਿਰਾ ਦੇਣ ਦੀ ਲੋੜ ਆ ਦੂਜਾ ਗੁਰੂ ਨਾਨਕ ਪਾਤਸ਼ਾਹ ਨੇ ਸਮੁੱਚੇ ਸੰਸਾਰ ਨੂੰ ਇੱਕ ਅਕਾਲ ਪੁਰਖ ਤੇ ਲੜ ਜੋੜਦਿਆਂ ਇੱਕ ਬਹੁਤ ਸਪਸ਼ਟ ਤੇ ਸਿੱਧਾ ਸਿਧਾਂਤ ਦਿੱਤਾ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਮਾ ਤਾਂ ਭਰੇ ਜਾ ਮੁਰਦਾਰ ਲਖ ਵਾਲੇ ਜਿਵੇਂ ਸਾਡੇ ਹਿੰਦੂ ਵੀਰ ਲਈ ਗਾਂ ਖਾਣਾ ਪਾਪ ਆ ਮੁਸਲਮਾਨ ਲਈ ਸੂਰ ਸਿੱਖ ਲਈ ਪਰਾਇਆ ਹੱਕ ਖਾਣਾ ਪਾਪ ਆ ਇਹਦੇ ਲਈ ਗੁਰੂ ਸਾਹਿਬ ਨੇ ਫਿਰ ਕਿਰਤ ਦੀ ਗੱਲ ਕੀਤੀ ਆ ਫਿਰ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਜਦੋਂ ਉਹਨਾਂ ਨੇ ਉਦਾਸੀਆਂ ਕੀਤੀਆਂ ਇਹ ਸਾਰਿਆਂ ਨੂੰ ਇੱਕ ਸੰਦੇਸ਼ ਪੂਰੇ ਸੰਸਾਰ ਦੇ ਵਿੱਚ ਘੁੰਮ ਕੇ ਦਿੱਤਾ ਜਿਹਨੂੰ ਭਾਈ ਗੁਰਦਾਸ ਨੇ ਕਲਮ ਬੰਦ ਕੀਤਾ ਉਚਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਨ ਹੋਈ ਬਾਬਾ ਆਖੇ ਹਾਜਨਾ ਸ਼ੋਭਾ ਮਲਾਂ ਬਾਜੋ ਦੋਨੋਂ ਰੋਈ ਕਿ ਸਾਨੂੰ ਆਪਣੇ ਅਮਲ ਕਰਮ ਚੰਗੇ ਰੱਖਣੇ ਚਾਹੀਦੇ ਆ ਜੇ ਕਰਮ ਚੰਗੇ ਆ ਤੇ ਰੱਬ ਦੇ ਦਰ ਤੇ ਕਬੂਲ ਆ ਚੰਗੇ ਕਰਮ ਕਰਦੇ ਆ ਇੱਕ ਸਚਿਆਰ ਜੀਵਨ ਜਿਉਣਾ ਚਾਹੀਦਾ ਸਚਿਆਰ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨਾ ਮੈਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਬਾਦਸ਼ਾਹ ਉਹਨਾਂ ਦੇ ਜਨਮ ਪ੍ਰਕਾਸ਼ ਦਿਹਾੜੇ ਦੀਆਂ ਸਮੂਚਨਾ ਸੰਤਾਂ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਸਮੂਚੇ ਸੰਸਾਰ ਦੇ ਸਿਰ ਤੇ ਮੇਰਾ ਪਰਿਆ ਹੱਥ ਰੱਖਣ ਪੂਰੇ ਸੰਸਾਰ ਦੇ ਵਿੱਚ ਅਮਨ ਸ਼ਾਂਤੀ ਹੋਵੇ ਔਰ ਪੂਰਾ ਸੰਸਾਰ ਇੱਕ ਅਕਾਲ ਪੁਰਖ ਨੂੰ ਧਿਆਉਂਦਿਆਂ ਹੋਇਆਂ ਇੱਕ ਦੂਜੇ ਦੇ ਜਜ਼ਬਾਤਾਂ ਦੀ ਕਦਰ ਕਰੇ ਔਰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਮੁਰਬ ਤੇ ਮੈਂ ਫੇਰ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ